ਬਹੁ ਪਰਪੰਚ ਕਰ ਪਰ ਧਨ ਲਿਆਵੈ। ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਮਨੁੱਖ ਦਾ ਇਹ ਸੁਭਾਅ ਬਣ ਗਿਆ ਹੈ ਕਿ ਕਈ ਤਰ੍ਹਾਂ ਦੀਆਂ ਠੱਗੀਆਂ ਮਾਰ ਕੇ, ਬੜੇ ਤਰ੍ਹਾਂ ਦੇ ਪਰਪੰਚ ਕਰਕੇ ਪਰਾਇਆ ਧਨ, ਪਰਾਇਆ ਮਾਲ ਲਿਆਉਂਦਾ ਹੈ। ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਵੀ ਖਿਆਲ ਕਰ, ਤੂੰ ਵੀ ਆਪਣੇ ਅੰਦਰ ਝਾਤੀ ਮਾਰਿਆ ਕਰ। ਪਰਾਇਆ ਧਨ ਲਿਆਉਂਦਾ ਹੈ ਕਿਸੇ ਦਾ ਹੱਕ ਮਾਰ ਕੇ, ਕਿਸੇ ਨਾਲ ਠੱਗੀ ਕਰਕੇ, ਕਿਸੇ ਦਾ ਚੋਰੀ ਕਰਕੇ, ਕਈ ਤਰ੍ਹਾਂ ਦੇ ਪ੍ਰਪੰਚ ਕਰਕੇ ਤੂੰ ਪਰਾਇਆ ਮਾਲ, ਪਰਾਇਆ ਧਨ ਲਿਆਉਂਦਾ ਹੈ। ਸੁਤ ਦਾਰਾ ਪਹਿ ਆਨ ਲੁਟਾਵੈ, ਤੇ ਲਿਆ ਕੇ ਤੂੰ ਆਪਣੇ ਪੁੱਤਰ ਤੇ ਆਪਣੀ ਵਹੁਟੀ ਦੇ ਹਵਾਲੇ ਕਰ ਦਿੰਦਾ ਹੈ, ਇਹਨਾਂ ਦੇ ਉੱਪਰ ਲੁਟਾ ਦਿੰਦਾ ਹੈ, ਖਰਚ ਕਰ ਦਿੰਦਾ ਹੈ, ਪਾਲਦਾ ਹੈ ਇਹਨਾਂ ਨੂੰ, ਹਰ ਇੱਕ ਤਰ੍ਹਾਂ ਦੀ ਲੋੜ ਇਹਨਾਂ ਦੀ ਪੂਰੀ ਕਰਦਾ ਹੈ। ਮਨ ਮੇਰੇ ਭੂਲੇ ਕਪਟ ਨ ਕੀਜੈ। ਇਸ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਮੇਰੇ ਮਨ, ਭੁੱਲੇ ਹੋਏ ਮਨ, ਰੋਜੀ ਆਦਿਕ ਦੀ ਖਾਤਰ ਕਿਸੇ ਨਾਲ ਵੀ ਧੋਖਾ ਫਰੇਬ ਨਾ ਕਰਿਆ ਕਰ। ਤੂੰ ਰੋਜੀ ਦੇ ਵਾਸਤੇ, ਆਪਣੇ ਆਹਾਰ ਦੇ ਵਾਸਤੇ ਕਿੰਨਾ ਕੁਝ ਕਰ ਰਿਹਾ ਹੈ। ਠੱਗੀ, ਚੋਰੀ, ਧੋਖਾ, ਫਰੇਬ, ਜੋ ਕੁਝ ਵੀ ਕਰ ਰਿਹਾ, ਇਹ ਨਾ ਕਰਿਆ ਕਰ। ਕਿਉਂ? ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਰਹਾਉ। ਸਤਿਗੁਰ ਪਾਤਸ਼ਾਹ ਕਹਿੰਦੇ, ਠੱਗੀ ਨਾ ਕਰਿਆ ਕਰ, ਤੂੰ ਕਿਸੇ ਦਾ ਹੱਕ ਨਾ ਮਾਰਿਆ ਕਰ, ਕਿਸੇ ਦੇ ਨਾਲ ਭੁੱਲ ਕੇ ਵੀ ਕਪਟ ਨਾ ਕਮਾਇਆ ਕਰ, ਕਿਉਂਕਿ ਆਖਰ ਨੂੰ ਇਹਨਾਂ ਮੰਦ ਕਰਮਾਂ ਦਾ ਲੇਖਾ ਤੇਰੀ ਜਿੰਦ ਤੋਂ ਹੀ ਲਿਆ ਜਾਣਾ ਹੈ। ਹੁਣ ਤੇ ਸੰਸਾਰ ਦੇ ਵਿੱਚ ਜਿੰਨਾ ਚਿਰ ਤੂੰ ਵਿਚਰ ਰਿਹਾ ਹੈ, ਤੈਨੂੰ ਕੋਈ ਸੋਝੀ ਨਹੀਂ ਹੈ। ਤੂੰ ਗੁਰੂ ਦੇ ਗਿਆਨ ਨੂੰ ਹਿਰਦੇ 'ਚ ਨਹੀਂ ਵਸਾਇਆ, ਸਤਿਗੁਰਾਂ ਦੇ ਗਿਆਨ ਤੋਂ, ਸਤਿਗੁਰਾਂ ਤੋਂ ਕੋਈ ਸਿੱਖਿਆ ਨਹੀਂ ਲਈ, ਇਸ ਕਰਕੇ ਤੂੰ ਏਦਾਂ ਦੇ ਭੈੜੇ ਕਰਮ ਕਰਦਾ ਹੈ। ਪਰ ਚੇਤੇ ਰੱਖੀਂ, ਹਿਸਾਬ ਹੋਏਗਾ। ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਕਈ ਨਹੀਂ ਮੰਨਦੇ, ਇਹ ਸੋਚਣਾ ਹੈ ਆਹ ਜਗ ਡਿੱਠਾ, ਆਹ ਜਗ ਮਿੱਠਾ, ਅਗਲਾ ਕਿਨ ਡਿੱਠਾ। ਤੇ ਕਈ ਕਹਿੰਦੇ ਨੇ ਜੀ ਨਰਕ ਸੁਰਗ ਤੇ ਇੱਥੇ ਹੀ ਹੈ, ਅੱਗੇ ਕਿਹਨੇ ਵੇਖਿਆ? ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ ਹੈ, ਉਹ ਦੱਸਦੇ ਨੇ, ਉਹ ਸਮਝਾਉਂਦੇ ਨੇ। ਸਤਿਗੁਰ ਪਾਤਸ਼ਾਹ ਕਹਿੰਦੇ, ਨਾ ਭਰਮ ਪਾਲਿਓ ਕਿ ਕੋਈ ਲੇਖਾ ਨਹੀਂ ਹੋਣਾ ਹੁੰਦਾ ਹੈ।
ਦਰ ਲਏ ਲੇਖੈ ਪੀੜ ਛੁਟੈ ਨਾਨਕਾ ਜਿਉ ਤੇਲ। ਪਾਤਸ਼ਾਹ ਕਹਿੰਦੇ ਜਦੋਂ ਉਹਦੇ ਦਰ ਤੇ ਹਾਜ਼ਰ ਹੋਵਾਂਗੇ, ਉੱਥੇ ਲੇਖਾ ਹੁੰਦਾ ਹੈ। ਕਬੀਰ ਸਾਹਿਬ ਜੀਆਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਕਬੀਰ ਸਾਹਿਬ ਜੀ ਕਹਿੰਦੇ ਨੇ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਨਾ ਸੋਚੀ ਨਹੀਂ ਲੇਖਾ ਹੋਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤਲਵਾ ਪੌਸਨ ਆਖੀਆ ਬਾਕੀ ਜਿਨਾ ਰਹੀ। ਆਵਣ ਜਾਣ ਨਾ ਸੂਝਈ ਅਜਰਾਈਲ ਫਰੇਸਤਾ ਹੋਸੀ ਆਏ ਤਹੀ, ਆਵਣ ਜਾਣ ਨਾ ਸੂਝਈ ਭੀੜੀ ਗਲੀ ਪਈ, ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੀ। ਪਾਤਸ਼ਾਹ ਕਹਿੰਦੇ ਕੂੜ ਨੇ ਨਖੁੱਟ ਜਾਣਾ, ਤੇਰਾ ਸਾਥ ਨਹੀਂ ਦੇਣਾ। ਜਿੰਨੇ ਤੈਂ ਮਾੜੇ ਕਰਮ ਕੀਤੇ ਹੋਣਗੇ ਉਹਨਾਂ ਦੀ ਸਜ਼ਾ ਮਿਲੇਗੀ ਹੀ ਮਿਲੇਗੀ। ਆਖਰ ਨੂੰ ਸੱਚ ਨੇ ਹੀ ਤੇਰੇ ਸਾਥ ਖੜਨਾ ਹੈ। ਸੱਚ ਕੀ ਹੈ? ਧੰਨ ਗੁਰੂ ਅਮਰਦਾਸ ਮਹਾਰਾਜ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਸੱਚ ਭਾਈ ਬਾਣੀ ਹੈ ਅਕਾਲ ਪੁਰਖ ਦੀ। ਇਹ ਜਿਹੜੀ ਅਸੀਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਇਹ ਕਿਸੇ ਮਨੁੱਖ ਦੇ ਬੋਲ ਨਹੀਂ ਹਨ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਪਾਤਸ਼ਾਹ ਕਹਿੰਦੇ ਖਸਮ ਦੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇੱਕ ਧੁਰ ਦੀ ਬਾਣੀ ਹੈ, ਧੁਰ ਦਰਗਾਹ ਤੋਂ ਆਈ ਨਿਰੰਕਾਰ ਦੀ ਬਾਣੀ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਹੋਏ। ਤੇ ਪਾਤਸ਼ਾਹ ਕਹਿੰਦੇ ਜਿਹੜਾ ਵੀ ਬਾਣੀ ਨੂੰ ਪੜ੍ਹੇਗਾ, ਗੁਰਬਾਣੀ ਨੂੰ ਵਿਚਾਰੇਗਾ, ਵਿਚਾਰ ਕੇ ਆਪਣੇ ਹਿਰਦੇ 'ਚ ਵਸਾ ਲੇਗਾ, ਉਹਦਾ ਭਾਈ ਪਾਰ ਉਤਾਰਾ ਹੋ ਜਾਏਗਾ। ਸੰਸਾਰ ਵਿੱਚ ਰਹਿੰਦਿਆਂ ਵੀ ਉਹ ਕੋਈ ਏਦਾਂ ਦੇ ਕਰਮ ਨਹੀਂ ਕਰੇਗਾ ਜਿਹਦੇ ਕਰਕੇ ਫਿਰ ਉਹਨੂੰ ਔਖਾ ਹੋਣਾ ਪਵੇ, ਕਿਉਂਕਿ ਗੁਰਬਾਣੀ ਨੇ ਤੇ ਵਾਰ-ਵਾਰ ਸਮਝਾ ਦੇਣਾ, ਦੱਸ ਦੇਣਾ, ਗਿਆਨ ਦੇ ਦੇਣਾ ਹੈ। ਮਾੜੇ ਕਰ ਪਾਸੇ ਨੂੰ ਤੁਰਨ ਲੱਗਿਆਂ ਪਾਤਸ਼ਾਹ ਕਹਿੰਦੇ ਨੇ ਕਿਸੇ ਨਾਲ ਠੱਗੀ ਮਾਰਦਾ ਹੈ, ਠੱਗੀ ਨਾ ਮਾਰਿਆ ਕਰ ਭਾਈ। ਜਿਨ੍ਹਾਂ ਦੀ ਖਾਤਰ ਠੱਗੀ ਮਾਰਦਾ ਉਹਨਾਂ ਨੇ ਤੇਰੇ ਨਾਲ ਥੋੜ੍ਹਾ ਖੜਨਾ ਹੈ। ਉਹਨਾਂ ਦੇ ਕੋਲ ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜੀਉ ਨਿਭੇ। ਉੱਥੇ ਕਿਸੇ ਦਾ ਜ਼ੋਰ ਜਾਤ ਕੁਝ ਨਹੀਂ ਚੱਲਦਾ ਹੈ। ਉੱਥੇ ਦੇ ਪਾਤਸ਼ਾਹ ਕਹਿੰਦੇ ਸਿਰਫ ਤੇਰੇ ਕੀਤੇ ਹੋਏ ਕਰਮ, ਜਪਿਆ ਹੋਇਆ ਨਾਮ ਤੇਰੇ ਸਹਾਈ ਹੋਵੇਗਾ। ਇਸ ਕਰਕੇ ਭਾਈ ਚੇਤਾ ਕਰੀ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਭੁੱਲ ਕੇ ਵੀ ਕਿਸੇ ਨਾਲ ਕਪਟ ਨਾ ਕਰਿਆ ਕਰ, ਫਰੇਬ ਨਾ ਕਰਿਆ ਕਰ, ਧੋਖਾ ਨਾ ਕਰਿਆ ਕਰ।
ਤੂੰ ਹਰ ਇੱਕ ਦੇ ਵਿੱਚੋਂ ਨਿਰੰਕਾਰ ਨੂੰ ਵੇਖਦਾ ਹੋਇਆ ਉਹਦੇ ਨਾਲ ਉਹੋ ਜਿਹਾ ਹੀ ਵਿਵਹਾਰ ਕਰਿਆ ਕਰ। ਅੰਤ ਨਵੇਰਾ ਤੇਰੇ ਜੀ ਪਹਿ ਲੀਜੈ, ਕਿਉਂਕਿ ਪਾਤਸ਼ਾਹ ਕਹਿੰਦੇ ਆਖਰ ਨੂੰ ਇਹ ਮੰਦ ਕਰਮਾਂ ਦਾ ਲੇਖਾ, ਮੰਦ ਕਰਮਾਂ ਦਾ ਹਿਸਾਬ ਤੇਰੀ ਜਿੰਦ ਤੋਂ ਹੀ ਲਿਆ ਜਾਣਾ ਹੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਪਾਤਸ਼ਾਹ ਜੀ ਕਹਿੰਦੇ ਨੇ ਵੇਖ ਲੈ ਭਾਈ, ਇਹਨਾਂ ਠੱਗੀਆਂ ਵਿੱਚ ਹੀ ਸਹਿਜੇ ਸਹਿਜੇ ਤੇਰਾ ਆਪਣਾ ਸਰੀਰ ਵੀ ਕਮਜ਼ੋਰ ਹੁੰਦਾ ਜਾ ਰਿਹਾ ਹੈ। ਜਰਾ ਜਨਾਵੈ ਭਾਵ ਬੁਢੇਪੇ ਦੀਆਂ ਨਿਸ਼ਾਨੀਆਂ ਆ ਰਹੀਆਂ ਨੇ। ਸਮਾਂ ਆਏਗਾ ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਣ। ਪਾਤਸ਼ਾਹ ਕਹਿੰਦੇ ਮਨੁੱਖ ਦੇ ਉੱਪਰ ਤਿੰਨ ਅਵਸਥਾ ਆਉਂਦੀਆਂ ਨੇ। ਪਹਿਲਾ ਬਚਪਨ ਆਉਂਦਾ ਹੈ, ਫਿਰ ਜਵਾਨੀ ਆਉਂਦੀ ਹੈ, ਜਵਾਨੀ ਤੋਂ ਬਾਅਦ ਬੁਢੇਪਾ ਆਉਂਦਾ ਹੈ। ਬੁਢੇਪਾ ਐਸੀ ਹਾਲਤ ਹੈ ਇਨਸਾਨ ਦੀ, ਪਾਤਸ਼ਾਹ ਕਹਿੰਦੇ ਫਿਰ ਇਹਦੇ ਜਿਹੜੇ ਸਰੀਰ ਦੇ ਅੰਗ ਨੇ ਇਹ ਕਰਮ ਕਰਨਾ ਛੱਡ ਦਿੰਦੇ ਹਨ। ਜਰ ਆਈ ਜੋਬਨ ਹਾਰਿਆ, ਜੋਬਨ ਚਲਿਆ ਗਿਆ, ਬੁਢੇਪਾ ਆ ਗਿਆ ਹੈ। ਤੇ ਪਾਤਸ਼ਾਹ ਕਹਿੰਦੇ ਬੁਢੇਪਾ ਐਸਾ ਆਇਆ, ਫਰੀਦਾ ਇੰਨੀ ਨਿੱਕੀ ਜੰਘੀਐ ਥਲ ਡੂਗਰ ਭਵਿਓਮ, ਅੱਜ ਫਰੀਦੈ ਕੂਜੜਾ ਸੈ ਕੋਹਾਂ ਥੀਓਮ। ਪਾਤਸ਼ਾਹ ਕਹਿੰਦੇ ਜਿਹੜੀਆਂ ਨਿੱਕੀਆਂ ਨਿੱਕੀਆਂ ਜੰਘਾਂ ਭਾਵ ਲੱਤਾਂ ਦੇ ਨਾਲ ਪਹਾੜ ਬੇਲੇ ਜੰਗਲ ਘੁੰਮੇ, ਤੇ ਪਰ ਹੁਣ ਬੁਢੇਪਾ ਆ ਗਿਆ, ਮੰਜੇ ਤੇ ਪਿਆ, ਸਰੀਰ ਇੰਨਾ ਕਮਜ਼ੋਰ ਹੋ ਗਿਆ। ਅੱਜ ਆ ਕੁੱਜੂ ਕਰਨ ਵਾਲਾ ਕੂਜੜਾ ਉਹ ਇੱਕ ਸਿਰਹਾਣੇ ਪਿਆ, ਪਾ ਮੰਜੇ ਦੇ ਪਾਵੇ ਨਾਲ ਪਿਆ ਹੋਇਆ ਵੀ ਚੱਕਿਆ ਨਹੀਂ ਜਾਂਦਾ, ਉਹ ਵੀ ਸੈ ਕੋਹਾਂ ਥੀਓਮ, ਸੌ ਕੋਹਾਂ ਦੂਰ ਜਾਪਦਾ ਹੈ। ਇਹ ਹਾਲਤ ਹੋ ਜਾਂਦੀ ਹੈ ਬੁਢੇਪੇ ਦੇ ਵਿੱਚ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਉਦੋਂ ਭਾਈ ਜਦੋਂ ਤੇਰੇ ਤੇ ਬੁਢੇਪਾ ਆਏਗਾ, ਬੁਢੇਪੇ ਦੀਆਂ ਨਿਸ਼ਾਨੀਆਂ ਆ ਰਹੀਆਂ ਨੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਸਾਹਿਬ ਪਾਤਸ਼ਾਹ ਕਹਿੰਦੇ ਜਦੋਂ ਫਿਰ ਤੂੰ ਬੁੱਢਾ ਹੋ ਗਿਆ ਤੇ ਹਿੱਲਣ ਜੋਗਾ ਨਾ ਰਿਹਾ, ਸਰੀਰ ਦੇ ਅੰਗ ਖੜ ਗਏ, ਫਰੀਦਾ ਚੱਬਣ ਚੱਲਣ ਰਤਨ ਸੇ ਸੁਣੀਆਂ ਵਹਿ ਗਏ, ਖੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਪਾਤਸ਼ਾਹ ਕਹਿੰਦੇ ਜਾਨੀ ਭਾਵ ਜਿਹੜੇ ਨਾਲ ਆਏ ਸੀ, ਇਹ ਹਿੰਮਤ ਲੈ ਕੇ ਪੈਰ, ਅੱਖਾਂ, ਨੇਤਰ ਇਹ ਸਾਰੇ ਚਲੇ ਜਾਂਦੇ, ਦੰਦ ਚਲੇ ਜਾਂਦੇ, ਚਲੇ ਜਾਣਗੇ। ਤੇ ਫਿਰ ਪਾਤਸ਼ਾਹ ਕਹਿੰਦੇ ਹੁਣ ਹਿੱਲਣ ਜੋਗਾ ਨਹੀਂ ਰਹਿੰਦਾ, ਹੱਥ ਪੈਰ ਚੱਲਦੇ ਨਹੀਂ, ਮੰਜੇ ਤੇ ਬੈਠਾ ਰਹਿੰਦਾ ਹੈ, ਮੰਜੇ ਤੇ ਪਿਆ ਹੈ। ਤੇ ਮੰਜੇ ਤੇ ਪਿਆ ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਦੀ ਖਾਤਰ ਠੱਗੀ ਕਰਦਾ ਸੀ, ਜਿਨ੍ਹਾਂ ਦੀ ਖਾਤਰ ਕਿਸੇ ਦਾ ਪਰਾਇਆ ਹੱਕ ਧਨ ਲਿਆ ਲੈ ਕੇ ਆਉਂਦਾ ਸੀ, ਫਰੇਬ ਕਰਕੇ, ਧੋਖਾ ਕਰਕੇ, ਤਬ ਤੇਰੀ ਓਕ ਕੋਈ ਪਾਣੀ ਨਾ ਪਾਵੇ। ਪਾਤਸ਼ਾਹ ਕਹਿੰਦੇ ਫਿਰ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਤੇਰੀ ਬੁੱਕ ਵਿੱਚ ਪਾਣੀ ਨਹੀਂ ਪਾਉਣਾ। ਬੁਢੇਪਾ ਆ ਜਾਂਦਾ ਹੈ, ਸਰੀਰ ਜਦ ਨਿਕੰਮਾ ਹੋ ਜਾਂਦਾ ਹੈ, ਆਵਾਜ਼ਾਂ ਮਾਰਦਾ ਰਹਿੰਦਾ ਮੰਜੀ ਤੇ ਬੈਠਾ, ਭਾਈ ਕੋਈ ਪਾਣੀ ਦੀ ਘੁੱਟ ਦੇ ਦਿਓ, ਕਹਿੰਦੇ ਫਿਰ ਕੋਈ ਨਹੀਂ ਸੁਣਦਾ ਹੈ, ਕੰਨ ਟੇਢਾ ਕਰਕੇ ਕੋਲ ਦੀ ਲੰਘ ਜਾਂਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਨਹੀਂ ਕਿਸੇ ਨੇ ਤੇਰੀ ਬੁੱਕ ਦੇ ਵਿੱਚ ਪਾਣੀ ਪਾਉਣਾ ਭਾਈ। ਇਸ ਕਰਕੇ ਕਹਿਤ ਕਬੀਰ ਕੋਈ ਨਹੀਂ ਤੇਰਾ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਕਬੀਰ ਸਾਹਿਬ ਜੀ ਕਹਿ ਰਹੇ ਨੇ, ਕਬੀਰ ਸਾਹਿਬ ਪਾਤਸ਼ਾਹ ਜੀ ਬਚਨ ਕਰ ਰਹੇ ਨੇ ਕਿ ਹੇ ਜਿੰਦੇ, ਕਿਸੇ ਨੇ ਵੀ ਤੇਰਾ ਸਾਥੀ ਨਹੀਂ ਬਣਨਾ, ਇੱਥੇ ਤੇਰਾ ਕੋਈ ਨਹੀਂ ਹੈ। ਇਸ ਕਰਕੇ ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਫਿਰ ਇੱਕ ਪ੍ਰਭੂ ਜਿਹੜਾ ਤੇਰਾ ਅਸਲ ਸਾਥੀ ਹੈ, ਏਥੈ ਪ੍ਰਭ ਏਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਜਿਹੜਾ ਗਰੀਬਾਂ ਨੂੰ ਨਿਵਾਜਣ ਵਾਲਾ ਇੱਥੇ ਵੀ ਸਾਡਾ ਸਾਥੀ ਹੈ ਮਾਤ ਲੋਕ ਦੇ ਵਿੱਚ ਵੀ, ਤੇ ਅੱਗੇ ਪਰਲੋਕ ਦੇ ਵਿੱਚ ਵੀ ਸਾਡੀ ਸਹਾਇਤਾ ਕਰਨ ਵਾਲਾ ਹੈ। ਇਸ ਕਰਕੇ ਹੇ ਭਾਈ, ਇੱਕ ਪ੍ਰਭੂ ਨੂੰ ਅਸਲ ਸਾਥੀ ਜਾਣ, ਤੂੰ ਵੇਲੇ ਸਿਰ ਹੁਣੇ ਹੁਣੇ ਉਸ ਪ੍ਰਭੂ ਨੂੰ ਕਿਉਂ ਆਪਣੇ ਹਿਰਦੇ ਵਿੱਚ ਨਹੀਂ ਸਿਮਰਦੀ ਹੈ? ਹੇ ਮੇਰੀ ਜਿੰਦੇ, ਕਿਉਂ ਨਹੀਂ ਵਾਹਿਗੁਰੂ ਦਾ ਨਾਮ ਜਪਦੀ, ਕਿਉਂ ਨਹੀਂ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਦੀ ਹੈ, ਜਿਹੜਾ ਤੇਰਾ ਅਸਲ ਸਾਥੀ ਹੈ? ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਕਿਉਂ ਨਹੀਂ ਜਿੰਦੇ ਫਿਰ ਤੂੰ ਉਹਦਾ ਨਾਮ ਜਪਦੀ ਜਿਹੜਾ ਤੇਰਾ ਅਸਲ ਸਾਥੀ ਹੈ? ਇੱਥੇ ਵੀ ਤੇਰੀ ਸਹਾਇਤਾ ਕਰਨ ਵਾਲਾ ਹੈ, ਅੱਗੇ ਵੀ ਤੇਰੀ ਸਹਾਇਤਾ ਕਰਨ ਵਾਲਾ ਕੇਵਲ ਤੇ ਕੇਵਲ ਇੱਕ ਨਿਰੰਕਾਰ।